ਹਾਂਜੀ ਮਿੱਤਰੋ, ਸਵਾਗਤ ਕਰਦੇ ਤੁਹਾਡਾ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟ ਰੀਡਿੰਗ ਵੀਡੀਓ ਵਿੱਚ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਲੋਕਾਂ ਵੱਲੋਂ ਕੀਤੇ ਹੋਏ ਕਮੈਂਟ ਪੜ੍ਹਦੇ ਹਾਂ। ਆਜੋ।
ਹੁਣ ਨੀਂਦ ਨਹੀਂ ਆਉਂਦੀ, ਪਛਤਾਉਂਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾਲ ਫਿਰੇ ਰੌਂਦੀ।
ਵੇਵੀ Chicken gravy.
ਨਾ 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 ਨਾ।
ਨੀ ਗੱਡੀਆਂ ਟਰੈਕ ਤੇ ਮੁੰਡੇ ਟੋਲੀਆਂ ਬਣਾ ਕੇ ਸੰਦ ਬੈਕ ਤੇ ਨੀ।
ਔਜਲਾ।
ਨਾ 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 ਨਾ।
ਅੰਦਰੋਂ ਖੋਖਲਾ।
ਥੁੱਕਦਾ ਨੀ ਮੋਢੇ ਤੋਂ ਸਪਿੱਟ ਕਰਾਂ ਮੈਕ ਤੇ ਮੈਂ ਇੱਕੀ ਮੇਰੀ ਮਹਿਕ ਤੇ ਮੈਂ ਹਿੱਕਾਂ ਵਿੱਚ ਵੱਜ।
ਐਕਟਿੰਗ ਤਾਂ ਐ ਕਰਦਾ ਜਿਵੇਂ ਚੱਲੀ ਹੋਈ ਕੂਲਿਪ ਲੱਗੀ ਹੁੰਦੀ ਆ।
ਭੌਂਕਦੇ ਆ ਬੈਕ ਤੇ ਕਿ ਸਮਝ ਨਹੀਂ ਆਉਂਦੀ, ਪਤਾ ਚਾਹੁੰਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾਲ, ਹੁਣ ਕਹਿੰਦੀ ਫਿਰ ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ।
ਨਾ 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 ਨਾ।
ਟੱਟੀ ਨਹੀਂ ਆਉਂਦੀ।
ਮੁੰਡੇ ਟੋਲੀਆਂ ਬਣਾ ਕੇ ਸੰਦ ਬੈਕ ਤੇ ਨੀ ਥੁੱਕਦਾ ਨੀ ਮੋਢੇ ਤੋਂ ਸਪਿੱਟ ਕਰਾਂ ਮੈਕ ਤੇ ਮੈਂ ਇੱਕੀ ਮੇਰੀ ਮਹਿਕ ਤੇ ਮੈਂ ਹਿੱਕਾਂ ਵਿੱਚ ਵੱਜ।
ਮਾਰੋ ਬਈ ਬਿੱਲ ਬੋਰਡ ਤੇ ਕੱਪੜਾ, ਉਸਤਾਦ ਜੀ ਆਪ ਹੋਏ ਅੱਗੇ ਭੋਰਨ ਵਾਸਤੇ। ਨਾਲੇ ਬਈ ਹਟੀ ਨਾ ਜਿੰਨਾ ਚਿਰ ਕਰਨ ਔਜਲਾ ਤੇਰੀ ਛਾਤੀ 'ਚ ਲੱਤਾਂ ਨਹੀਂ ਮਾਰਦਾ।
ਰੱਖ ਦਿਲ ਉੱਤੇ ਹੱਥ ਖਾ ਕੇ ਕਸਮ ਮੈਂ ਕਹਿਨਾ।
ਅੰਕਲ, ਤੇਰੀ ਸ਼ਕਲ ਤਾਂ ਲੁੱਟਾਂ ਖੋਹਾਂ ਵਾਲਿਆਂ ਨਾਲ ਮਿਲਦੀ ਹੈ, ਤੂੰ ਕਿਹੜੇ ਕੰਮੀ ਪੈ ਗਿਆ? ਤੂੰ ਗਲਤ ਰਾਹ ਚੁਣ ਲਿਆ, ਜਾ ਕੇ ਚੋਰੀਆਂ ਕਰ।
ਗਜਬ ਬੇਇੱਜ਼ਤੀ ਹੈ।
ਰੱਖ ਦਿਲ ਉੱਤੇ ਹੱਥ ਖਾ ਕੇ ਕਸਮ ਮੈਂ ਕਹਿਨਾ, ਮੇਰੀ ਜਾਨ ਤੋਂ ਪਿਆਰੀ ਮੇਰੀ ਜਾਨ ਤੋਂ।
ਅੰਕਲ, ਇਸ ਉਮਰ 'ਚ ਦਿਲਾਂ ਦੀਆਂ ਬਿਮਾਰੀਆਂ ਲੱਗੀਆਂ ਹੁੰਦੀਆਂ ਨੇ, ਤੂੰ ਸਹੁੰ ਨਾ ਖਾ, ਤੂੰ ਦਵਾਈ ਖਾ। ਜਿਸ ਹਿਸਾਬ ਨਾਲ ਇਹ ਮੂੰਹ ਬਣਾਈ ਜਾਂਦਾ, ਲੱਗਦਾ ਇਹਨੂੰ ਟੱਟੀ ਦਾ ਜ਼ੋਰ ਪਿਆ।
ਬਾਤ ਤਾਂ ਸਹੀ ਹੈ।
ਰੱਖ ਦਿਲ ਉੱਤੇ ਹੱਥ ਖਾ ਕੇ ਕਸਮ ਮੈਂ ਕਹਿਨਾ।
ਟੈਂਪੂ ਮੱਥੇ ਤੇ ਨਹੀਂ ਲਿਖਿਆ ਹੁੰਦਾ, ਬਣ ਕੇ ਦਿਖਾਣਾ ਪੈਂਦਾ, ਅੰਕਲ ਕਹਿੰਦਾ।
ਸਾਬਾਸ।
ਮੇਰੀ ਜਾਨ ਤੋਂ ਪਿਆਰੀ ਮੇਰੀ ਜਾਨ ਤੋਂ।
ਅੰਕਲ, ਜੇ ਵੀਡੀਓ ਤੋਂ ਫ੍ਰੀ ਹੋ ਗਿਆ ਤਾਂ ਆਈ ਗਿਟਾਰ ਚਿੱਤੜਾਂ 'ਚ ਲੈ ਕੇ ਵਜਾ ਕੇ ਦਿਖਾਈ, ਫੇਰ ਚੱਲੂ ਤੇਰੀ ਵੀਡੀਓ।
ਖਾ ਕੇ ਕਸਮ ਮੈਂ ਕਹਿਨਾ, ਮੇਰੀ ਜਾਨ ਤੋਂ ਪਿਆਰੀ ਮੇਰੀ ਜਾਨ ਤੋਂ।
ਸਕਸੈਸਫੁਲ ਆਪਰੇਸ਼ਨ ਇਨ ਬਵਾਸੀਰ।
ਕੁਛ ਸਾਲਾਂ ਬਾਅਦ ਯਾਰਾ ਜੇ ਆਵੇ ਯਾਦ ਯਾਰਾ, ਅੱਖਾਂ ਤਾਂ ਭਰ ਲੈਂਦੇ।
ਕੋਈ ਨਾ ਵੀਰ, ਲੋਕਾਂ ਦਾ ਕੰਮ ਬੋਲਣਾ, ਤੂੰ ਚੁੱਪ ਕਰਕੇ ਛੱਤ ਤੋਂ ਛਾਲ ਮਾਰ ਜਾ।
ਆਪਾਂ ਵੱਖ ਹੋ ਜਾਣਾ ਏ।
ਹਟੀ ਨਾ ਵੀਰ ਜਿੰਨਾ ਚਿਰ ਗੁਰਨਾਮ ਭੁੱਲਰ ਆਪ ਆ ਕੇ ਤੇਰੀ ਛਾਤੀ 'ਚ ਲੱਤਾਂ ਨਹੀਂ ਮਾਰਦਾ।
ਕੁਛ ਸਾਲਾਂ ਬਾਅਦ ਯਾਰਾ ਜੇ ਆਵੇ ਯਾਦ ਯਾਰਾ।
ਲੱਗਦਾ ਇਹਦੇ ਦਿਮਾਗ ਨੂੰ ਟੱਟੀ ਚੜ ਗਈ, ਤਾਂ ਹੀ ਐ ਕਰੀ ਜਾਂਦਾ। ਜਾ ਪਹਿਲਾਂ ਭਰਾਵਾ ਟੱਟੀ ਬਹਿ ਗਿਆ, ਤੇਰੀ ਮੱਤ ਵੱਜੀ ਪਈ ਐ।
ਅੱਖਾਂ ਤਾਂ ਭਰ ਲੈਂਦੇ, ਆਪਾਂ ਵੱਖ ਹੋ ਜਾਣਾ ਏ।
ਇਹਨੂੰ ਜਦੋਂ ਹੀ ਦੇਖ ਲਓ ਚੌਵੀ ਘੰਟੇ ਰੋਂਦਾ ਹੀ ਰਹਿੰਦਾ, ਪਤਾ ਨਹੀਂ ਐਡਾ ਕਿਹੜਾ ਖੀਰਾ ਫਸਿਆ ਇਹਦੇ ਚਿੱਤੜਾਂ 'ਚ। ਹਾਂਜੀ ਮਿੱਤਰੋ, ਆਹ ਸੀ ਅੱਜ ਦੀ ਆਪਣੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਹੁਣ ਛੇਤੀ ਮਿਲਾਂਗੇ ਤੁਹਾਨੂੰ ਅਗਲੀ ਫਨੀ ਕਮੈਂਟਾਂ ਵਾਲੀ ਵੀਡੀਓ ਵਿੱਚ।